ਲਓ ਜੀ, ਕਿਸਾਨ ਭਰਾਵਾਂ ਲਈ ਬਹੁਤ ਵੱਡੀ ਖੁਸ਼ਖਬਰੀ ਆ। ਪ੍ਰੀਤ ਵਾਲਿਆਂ ਨੇ ਚਾਰ ਟਰੈਕਟਰ ਨਵੇਂ ਲਾਂਚ ਕੀਤੇ ਆ। ਕੀ ਕੀ ਸਹੂਲਤਾਂ, ਕੀ ਇਹਨਾਂ 'ਚ ਨਵੀਂ ਚੀਜ਼ ਆ, ਉਹ ਸਾਰੀ ਗੱਲਬਾਤ ਮੇਰੇ ਨਾਲ ਬਾਈ ਖੜਾ ਗਾ, ਇਹਨਾਂ ਨਾਲ ਕਰਾਂਗੇ। ਬਾਈ ਜੀ, ਹੋਰ ਕੀ ਹਾਲ ਆ?
ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਆ ਫਿਰ ਚਾਰੇ ਕਰਤੇ ਲਾਂਚ ਅੱਜ?
ਹਾਂਜੀ ਹਾਂ, ਚਾਰ ਮਾਡਲ ਆਪਾਂ ਲਾਂਚ ਕੀਤੇ ਜੀ ਕੰਪਨੀ ਨੇ।
ਹਾਂਜੀ।
ਜਿਹ 'ਚ ਆਪਾਂ ਨੇ ਆਹ ਮਾਡਲ ਕੀਤਾ ਜੀ।
ਹਾਂਜੀ।
ਸਪੈਸ਼ਲ ਐਡੀਸ਼ਨ 6549।
6549।
ਹਾਂਜੀ, ਚਾਰ ਸਿਲੰਡਰ 'ਚ ਹੈ ਜੀ ਇਹ।
ਤੇ ਹਾਂਜੀ।
4088 ਸੀਸੀ ਦੇ ਇੰਜਨ 'ਚ ਹੈ ਜੀ ਇਹ।
ਹਾਂਜੀ।
ਠੀਕ ਹੈ ਜੀ, ਜਿਹ 'ਚ ਆਪਾਂ ਨੇ ਦੋਵੇਂ ਟਰਾਂਸਮਿਸ਼ਨ ਕਰਾਰੋ ਦੇ ਲਾਏ ਆ।
ਹੂੰ। ਹਾਂਜੀ।
ਫਰੰਟ ਵਾਲਾ, ਰੀਅਰ ਵਾਲਾ ਵੀ, ਮੀਟਾ ਦੀ ਲਿਫਟ ਲਈ ਇਹਦੇ 'ਚ ਜੀ।
ਹਾਂਜੀ।
ਹਾਂਜੀ, ਹੈਵੀ ਡਿਊਟੀ ਇੰਜਨ ਹੈ ਜੀ।
ਕੱਢ ਦੂ ਧੂੜ?
ਹਾਂਜੀ ਹਾਂ, ਪੂਰੀ ਕੱਢੇਗਾ ਜੀ। ਜੇ ਹਾਂ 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 ਹਾਂ, ਪੂਰਾ ਜੀ ਪੂਰਾ।
ਸਿੱਟਦੀ ਹੈ ਹਲ ਥੱਲੇ ਤੇ ਪਾਣੀ ਆਊ? ਹਾਂ
ਹੁਣ ਪਾਣੀ ਲਿਆਗਾ ਥੱਲਿਓਂ, ਕੋਈ ਦਿੱਕਤ ਹੀ ਨਹੀਂ।
ਹਾਂ, ਹੋਰ ਇਹਦੇ ਚ ਕੀ ਕੀ ਆ, ਸਾਰਾ ਮੈਨੂੰ ਦੱਸੀ ਚੱਲ ਵੀਰੇ।
ਹਾਂ, ਇਹ 'ਚ ਆਪਾਂ ਨੇ ਕੰਪਨੀ ਨੇ ਪੂਰੀ ਪੂਰੀ ਅਸੈਸਰੀ ਲਾ ਕੇ ਦਿੱਤੀ ਹੈ ਕੰਪਨੀ ਨੇ।
ਹਾਂਜੀ।
ਫਰੰਟ ਵੇਟ ਦਿੱਤੇ, ਫਰੰਟ ਮਰਗਾੜ ਦਿੱਤੇ ਆ ਜੀ, ਕਨੋਪੀ ਦਿੱਤੀ ਆਪਾਂ ਨੇ।
ਹਾਂਜੀ।
ਪੂਰੀ LED ਲਾਈਟਾਂ ਦੇ ਨਾਲ ਦਿੱਤਾ ਹੈ।
ਹਾਂ,
ਇੱਕ ਵੀ ਪੈਸਾ ਜਾ ਕੇ ਕਸਟਮਰ ਨੂੰ ਲਾਉਣ ਦੇ।
ਮਾੜਾ ਦੇਸੀ ਭਾਸ਼ਾ 'ਚ ਦੱਸੀ ਚੱਲੀ, ਕਿਸਾਨ ਵੀਰਾਂ ਨੇ ਸੁਣਨਾ ਗਾ।
ਨਹੀਂ ਨਹੀਂ, ਹਾਂ ਕੋਈ ਨਹੀਂ, ਆਪਾਂ ਨੂੰ ਇੱਕ ਵੀ ਪੈਸੇ ਜਾ ਕੇ ਲਾਉਣ ਦੀ ਲੋੜ ਨਹੀਂ ਹੈਗੀ ਵੀ।
ਤੇ ਆਮ ਆਪਾਂ ਇਹ ਹਾਂ ਵੀ ਇਹ ਜਦੋਂ ਲੈ ਗਏ ਇਹਦੇ ਤੇ ਪੈਸਾ ਲਾਉਣ ਦੀ ਲੋੜ ਨਹੀਂ, ਸਿੱਧੇ ਹਲ ਸਿੱਟ ਦਿਓ ਜਾ ਕੇ, ਟਰਾਲੀ ਜੋੜਨੀ ਆ ਟਰਾਲੀ ਜੋੜ ਲਓ, ਜਿਹੜਾ ਕੁਛ ਕਰਨਾ ਕਰ ਲਓ।
ਹਾਂ, ਲਾਉਣ ਦੀ ਲੋੜ ਨਹੀਂ, ਬਸ ਜੀ ਬਸ, ਬਸ ਜੀ ਬਸ, ਜੋ ਜਾ ਕੇ ਕੋਈ ਇਹ ਨਹੀਂ ਹੈ ਵੀ ਜਾ ਕੇ ਜਿਹੜਾ ਇੰਪਲੀਮੈਂਟ ਮਰਜ਼ੀ ਪਾਣਾ ਤੁਸੀਂ, ਪਲਾਉ ਪਾਓ, ਹੈਰੋ ਪਾਓ, ਜੋ ਮਰਜ਼ੀ, ਰੋਟਾਵੇਟਰ, ਸੁਪਰ ਸੀਡਰ, ਜਿਹੜੀ ਚੀਜ਼ ਦੀ ਆਪਾਂ ਨੂੰ ਚਾਹਣਾ, ਹਰੇਕ ਚੀਜ਼ ਵਾਸਤੇ ਕਾਮਯਾਬ ਹੈ ਜੀ।
ਹਾਂ, ਤੂੜੀ ਵਾਲੇ ਨਾਲ ਜੋੜ ਲਓ, ਕਬੈਣ ਤੇ ਚੜਾ ਲਓ, ਕਰਾਹ 'ਚ ਸਿੱਟ ਲਓ, ਜਿਵੇਂ ਮਰਜ਼ੀ ਕਰ ਲਓ।
ਹਾਂ ਜੀ ਹਾਂ, ਬਸ ਕਿਸੇ ਚੀਜ਼ ਵਾਸਤੇ ਬਸ ਬਸ 24 ਸਪੀਡਾਂ 'ਚ ਜੀ, ਕਰਾਰੋ ਟਰਾਂਸਮਿਸ਼ਨ ਹੈ ਜੀ, ਆਈ ਡਬਲ ਕਲੱਚ 'ਚ ਹੈ ਜੀ ਇਹ।
ਹਾਂ,
ਠੀਕ, 4x4 ਹੈ ਜੀ।
4x4 ਆ ਨਾ, ਤੇ ਟਾਇਰ ਟੂਰ ਫਿਰ ਮੂਹਰਲੇ ਪੂਰੀ ਫੁੱਲ ਖਿਚਾਈ ਕਰਦੇ ਫਿਰ।
ਹਾਂ ਜੀ ਹਾਂ, ਪੂਰੀ ਪੂਰੀ, ਕਿਸੇ ਪਾਸੇ ਦਿੱਕਤ ਹੀ ਨਹੀਂ ਕੋਈ ਹੈਗੀ ਜੀ।
ਹੂੰ।
ਹਾਂ ਜੀ ਹਾਂ, ਅਗਲੇ ਟਾਇਰ ਜਿਹੜੇ ਹੈਗੇ ਇਹਦੇ 11 ਤੋਂ 24 ਦੇ ਆ, ਪਿਛਲੇ 16 ਨੂੰ 30 ਦੇ ਆ ਜੀ ਇਹਦੇ, ਵੱਡੇ ਸਾਈਜ਼ 'ਚ।
ਹਾਂਜੀ। ਹੂੰ। ਜੋਤ ਲੈ ਟਾਇਰਾਂ ਟੂਰਾਂ ਦੇ ਸਾਰੇ ਕੈਮਰਾ ਘੁਮਾਈ ਜਾਈਂ। ਤੇ ਇਹਦੇ 'ਚ ਹੋਰ ਕੁਛ ਰਹਿ ਗਿਆ ਕਿ ਇਹਦੇ ਬਾਰੇ ਦਾ ਇਹਦੇ 'ਚ ਦੱਸ ਦਿਓ।
ਹਾਂ, ਇਹ ਫੁੱਲ ਫੀਚਰ ਹੈ ਜੀ। ਆਪਾਂ ਅਗਲਾ ਮਾਡਲ ਹੈ ਜੀ। ਹਾਂ ਹਾਂ, ਇਹ ਆਪਣਾ ਜੋਧਾ ਆਇਆ ਜੀ, ਜੋਧਾ ਮਾਡਲ ਬਣਾਇਆ ਆਪਣਾ ਕੰਪਨੀ ਦਾ ਹਾਈ ਲੋ 'ਚ।
ਹਾਂਜੀ। ਹਾਂਜੀ। ਹਾਂਜੀ।
ਇਹ ਆਲ ਸਪੈਸ਼ਲ 'ਚ ਬਣਾਇਆ ਇਹਨੂੰ ਆਪਾਂ ਨੇ, ਫਰੰਟ ਵੇਟ ਦੇ ਦਾ ਸਪੋਰਟ ਲਾਤੀ, ਇਹ ਵੀ LED ਲਾਈਟਾਂ 'ਚ ਹੈ ਜੀ।
ਹਾਂਜੀ। ਹੂੰ।
ਇਹ ਸਾਈਡ ਸ਼ਿਫਟ ਗੇਅਰ 'ਚ ਹੈ ਜੀ ਇਹ।
ਹੂੰ, ਇਹ ਵੀ ਧੂੜ ਕੱਢੂ ਪੂਰੀ ਸਾਰਾ ਕੁਛ।
ਹਾਂ, ਇਹ ਪੂਰੀ ਕੱਢਦਾ ਜੀ ਇਹ। ਹਾਂ, ਲਿਫਟ, ਹਾਂ ਲਿਫਟ ਬਹੁਤ ਵਧੀਆ ਜੀ, ਲਿਫਟ ਦੀ 2200 kg ਦੀ ਲਿਫਟ ਕਪੈਸਿਟੀ ਹੈ ਜੀ ਇਹਦੀ।
ਇਹਦੇ 'ਚ ਲਿਫਟ ਲੁਫਟ ਕਿਵੇਂ, ਓਕੇ ਆ ਬਾਈ? ਹੂੰ।
ਠੀਕ ਹੈ ਜੀ, ਇਹਦੇ 16 ਨੂੰ 28 ਦੇ ਟਾਇਰ ਆ ਜੀ, ਅਗਲੇ 750 16 ਦੇ ਆ।
ਹੂੰ।
ਡਬਲ ਐਕਟਿਵ ਡਿਸਟ੍ਰੀਬਿਊਟਰ ਦਿੱਤਾ ਹੋਇਆ ਇਹਨੂੰ ਆਪਾਂ ਨੇ।
ਠੀਕ ਆ ਵੀਰੇ।
ਇਹ ਮਲਟੀ ਸਪੀਡ PTO 'ਚ ਹੈ ਜੀ ਇਹ।
ਹੂੰ। ਜਿਵੇਂ ਬਾਈ ਜ਼ਿਆਦਾਤਰ ਟਰੈਕਟਰਾਂ 'ਚ ਪ੍ਰੋਬਲਮ ਕਿਸਾਨ ਭਰਾ ਕਹਿੰਦੇ ਹੁੰਦੇ ਆ ਯਾਰ ਤੇਲ ਜਾਂ ਕੱਢਦੀ ਆ ਲਿਫਟ, ਉਵੇਂ ਮਾਹੌਲ ਤਾਂ ਨਹੀਂ ਕੋਈ?
ਨਹੀਂ ਨਹੀਂ ਨਹੀਂ, ਉਹ ਕੁਛ ਨਹੀਂ ਹੈਗਾ ਜੀ, ਬਿਲਕੁਲ ਕੋਈ ਇਹ ਚੀਜ਼ ਦੀ ਦਿੱਕਤ ਹੀ ਨਹੀਂ ਹੈਗੀ ਜੀ।
ਹੂੰ, ਓਕੇ ਰਿਪੋਰਟ ਆ ਜਮਾ।
ਹੈ ਕੋਕਾ ਜੀ ਪੂਰਾ।
ਤੇ ਹੋਰ ਇਹਦੇ 'ਚ ਕੀ ਕੀ ਆ ਬਾਈ ਨਵਾਂ?
ਇਹ ਪੂਰਾ ਫੀਚਰ ਆਪਣੇ ਨੇ ਤੇ 3364 ਸੀਸੀ ਦਾ ਇੰਜਨ ਲਾਇਆ ਕੰਪਨੀ ਇਹਦੇ 'ਚ, ਹੈਵੀ ਡਿਊਟੀ ਇੰਜਨ, ਤਿੰਨ ਸਿਲੰਡਰ 'ਚ।
ਹਾਂਜੀ। ਹੂੰ।
ਠੀਕ, ਹਾਂ ਜੀ ਹਾਂ ਜੀ ਹਾਂ, 60 HP ਦੀ ਕੈਟਾਗਰੀ 'ਚ ਬਣਾਇਆ ਕੰਪਨੀ ਨੇ ਇਹ।
ਤਿੰਨ ਸਿਲੰਡਰ, ਠੀਕ ਆ। ਹੂੰ।
ਐਨ ਧੂੜ ਕੱਢਦਾ ਪੂਰੀ ਐਵਰੇਜ ਪੱਖੋਂ, ਐ ਕੋਈ ਦਿੱਕਤ ਨਹੀਂ, ਰੋਟਾਵੇਟਰ ਸੁਪਰ, ਹਾਂ ਜੋ ਮਰਜ਼ੀ।
ਰੂਟਾ ਰਾਟਾ ਬੀਟਰ ਕੁਛ ਮਰਜੀ ਟਰਾਲੀ ਸਿੱਟ ਲਓ ਖੱਡੇ 'ਚ, ਕਰਾਹ ਪਾ ਲਓ, ਹੈ ਓਕੇ ਰਿਪੋਰਟ ਆ ਜਮਾ।
ਹਾਂ ਜੀ ਹਾਂ ਜੀ, ਸਾਰੇ ਫੀਚਰਾਂ 'ਚ ਜੀ। ਹਾਂ ਜੀ ਹਾਂ ਜੀ ਹਾਂ, ਬਹੁਤ ਵਧੀਆ।
ਤੇ ਐਤਕੀ ਬਾਈ ਪ੍ਰੀਤ ਵਾਲਿਆਂ ਨੇ ਆ ਵੀ ਤੁਹਾਡਾ ਧੰਨਵਾਦ, ਤੁਸੀਂ ਉੱਥੇ ਤੁਸੀਂ ਕਿਹਾ ਸੀ ਵੀ ਜਿਹੜੇ ਹੜ੍ਹਾਂ 'ਚ ਟਰੈਕਟਰ ਖਰਾਬ ਹੋਣਗੇ ਜੋ ਵੀ ਹੋਊਗਾ ਸਰਵਿਸ ਕਰਾਂਗੇ, ਹਨਾ?
ਹਾਂ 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 ਜੀ, ਆਪਣੇ ਹਾਂ ਜੀ ਹਾਂ, ਸਰਵਿਸ ਦਿੱਤੀ ਉੱਥੇ ਫੁੱਲ। ਹਾਂ ਜੀ ਹਾਂ, ਹਾਂ ਜੀ, ਫ੍ਰੀ ਸਰਵਿਸ ਹੈ ਜੀ ਆਪਣੀ।
ਉਹ ਬਹੁਤ ਵਧੀਆ ਗੱਲ ਕੀਤੀ ਬਾਈ ਤੁਸੀਂ।
ਬਹੁਤ ਆਪਣੇ ਕਿਸਾਨ ਭਰਾਵਾਂ ਦੇ ਨਾਲ ਪੂਰੇ ਜੀ ਆਪਾਂ ਡਟ ਕੇ ਪਹਿਰਾ ਦਿੱਤਾ ਉਹਨਾਂ ਨੇ, ਜੋ ਪ੍ਰੋਬਲਮ ਆਈ ਹੱਲ ਕੀਤਾ ਜਿੱਥੇ। ਹਾਂ ਜੀ।
ਬਾਈ ਨਾਲੇ ਪੰਜਾਬ ਦੀ ਜਿਹੜੀ ਕੰਪਨੀ ਪੰਜਾਬ 'ਚ ਚੱਲਦੀ ਆ, ਉਹਦੀ ਸਪੋਰਟ ਕਿਸਾਨ ਭਰਾਵਾਂ ਨੂੰ ਵੀ ਕਰਨੀ ਚਾਹੀਦੀ ਆ।
ਬਸ ਜੀ ਬਸ, ਬਸ ਜੀ ਬਸ, ਆਪਾਂ ਨੂੰ ਕਿਸਾਨ ਨੂੰ ਕਰਨਾ, ਜੇ ਕਿਸਾਨ ਭਰਾ ਹੈ ਤਾਂ ਆਪਾਂ ਵੀ ਕੰਪਨੀ ਵੀ ਤਾਂ, ਹਾਂ ਤਾਂ ਹੀ ਹੈ ਜੀ।
ਹਾਂ, ਆਪਾਂ ਵੀ ਆਪਾਂਗੇ, ਹਾਂ, ਤੇ ਆਪਣੇ ਵੀ ਰੇਟ ਉਹਨਾਂ ਲਈ ਸਹੀ ਹੋਣੇ ਚਾਹੀਦੇ ਆ ਤੇ ਰਲ ਮਿਲ ਕੇ ਕੰਮ ਚੱਲਦਾ।
ਬਸ ਜੀ ਬਸ ਜੀ, ਬਹੁਤ ਵਾਜਬ, ਬਹੁਤ ਵਾਜਬ ਰੇਟ ਤੇ ਹੈ ਜੀ ਆਪਣੇ, ਠੀਕ ਹੈ ਜੀ।
ਹਾਂ ਹਾਂ। ਤੇ ਬਾਈ ਜੀ ਇਹਦੇ ਬਾਰੇ ਦੱਸੋ ਫਿਰ।
ਇਹ ਆਪਾਂ ਕੰਪਨੀ ਨੇ ਨਵਾਂ ਲੇਟੈਸਟ ਮਾਡਲ ਕੀਤਾ ਜੀ। ਇਹ 3 ਸਪੀਡ ਹੈ, ਕਰਾਰੋ ਟਰਾਂਸਮਿਟ, ਇਹ 6049 ਜੀ।
ਇਹ 60 49?
ਇਹ ਵੀ ਆਲ ਰਾਊਂਡਰ ਹੈ, ਆਲ ਰਾਊਂਡਰ ਜੋਧਾ ਬਣਾਇਆ।
ਠੀਕ ਆ ਵੀਰੇ।
ਇਹ 2 ਸਪੀਡ 'ਚ ਬਣਾਇਆ ਜੀ ਇਹ।
ਇਹ 2 ਸਪੀਡ ਚ ਆ।
ਹਾਂ, 2 ਵੀਲ ਡਰਾਈਵ ਬਣਾਇਆ ਇਹ, ਠੀਕ ਹੈ। ਇਹ 'ਚ ਆਪਾਂ ਨੇ ਸ਼ਟਲ ਗੇਅਰ ਹੈ, 24 ਸਪੀਡਾਂ 'ਚ ਹੈ ਇਹ। ਇਹ IPTO clutch 'ਚ ਹੈ। ਇਹਨੂੰ ਮੀਟਾ ਦੀ ਲਿਫਟ ਲਾਈ ਆਪਾਂ ਨੇ, 2400 kg ਦੀ ਲਿਫਟ ਕਪੈਸਿਟੀ ਇਹਦੀ ਆਪਣੀ।
ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂ।
ਤੇ ਐਵਰੇਜ ਫਿਰ ਤੇਲ ਤੂਲ ਦੀ?
ਐਵਰੇਜ ਤਾਂ ਬਹੁਤ ਵਧੀਆ ਜੀ, ਜਿਹੋ ਜਿਹਾ ਕਿ ਆਪਣਾ ਦੱਬ ਕੇ ਬਹਿ ਗਿਆ ਰੱਜ ਗਿਆ, ਨਾਰਮਲ ਚਲਾਏਗਾ ਨਾਰਮਲ ਖਾਏਗਾ ਜੀ। ਹੋਰ ਆਪਣੀ ਚਲਾਈ ਤੇ ਡਿਪੈਂਡ, ਹਾਂ ਉਹ ਕਸਟਮਰ ਦੀ ਚਲਾਈ ਤੇ ਡਿਪੈਂਡ ਹੈ ਜੀ ਹਰੇਕ ਚੀਜ਼।
ਉਹਦਾ ਆਪਣੇ ਜ਼ੋਰ ਤੇ ਆ। ਹਾਂ, ਜੇ ਹੁਣ ਸੱਟੀ ਪਾਣੀ ਚ ਹਲ ਲਏ ਫਿਰ ਉਹੋ ਜਿਹਾ ਸਿਸਟਮ ਆ ਹਨਾ।
ਬਾਕੀ ਬਸ ਜੀ ਬਸ ਬਸ, ਪਰ ਇਹ ਆ ਵੀ ਪਾਵਰ ਦੇਗਾ, ਜੇ ਪਾਵਰ ਦੇਗਾ ਤਾਂ ਜੀ ਕੰਮ ਆ ਉਹ।
ਹਾਂ, ਫਿਰ ਉਹਦਾ ਜਿੰਨਾ ਤੁਸੀਂ ਮਿੱਠਾ ਪਾ ਲਓਗੇ ਤੇ ਚਾਹ ਤਾਂ ਉਹੋ ਜਿਹੀ ਬਣਨੀ ਹੈ ਹਨਾ।
ਬਸ ਬਸ ਜੀ ਬਸ ਜੀ ਬਸ ਬਸ, ਉਹ ਆਪਣੇ ਕਸਟਮਰ ਦੇ ਹੱਥ ਦੇ ਹੁੰਦੇ ਜੀ।
ਹੋਰ ਬਾਈ ਇਹਦੇ ਚ ਕੀ ਕੀ ਸਹੂਲਤ ਆ?
ਇਹ ਕੰਪਨੀ ਨੇ ਬਹੁਤ ਵਧੀਆ ਹੁਣ ਮਾਡਲ ਕਸਟਮਰ ਨਾ, ਆਪਾਂ 4 ਵੀਲ 'ਚ ਸੀ ਪਹਿਲਾਂ ਇਹ 2 ਵੀਲ 'ਚ ਵੀ ਬਣਾਤਾ ਕਰਾਰੋ ਟਰਾਂਸਮਿਸ਼ਨ ਆਪਾਂ।
ਹਾਂ, 2 ਵੀਲ ਚ ਬਣਾਤਾ ਹੈ।
ਹਾਂ, ਇਹਨੂੰ ਮੀਟਾ ਦੀ ਲਿਫਟ ਲਾਤੀ, 2400 kg ਦੀ ਲਿਫਟ ਕਪੈਸਿਟੀ ਲਾਤੀ ਲਿਫਟ ਦੀ। ਇਹਨੂੰ PTO ਸਪੀਡਾਂ ਵੀ ਦੋ ਹੈ, 540 ਔਰ 750 ਹੈ।
ਅੱਛਾ।
ਹਾਂ, ਡਬਲ ਐਕਟਿਵ ਡਿਸਟ੍ਰੀਬਿਊਟਰ ਲਾਤਾ ਇਹਨੂੰ ਆਪਾਂ ਨੇ, ਠੀਕ ਹੈ ਜੀ।
ਟਾਇਰ ਕਿਹੜੇ ਨੰਬਰ ਆ ਵੀਰੇ?
ਇਹ 16 ਨੂੰ 28 ਦੇ ਟਾਇਰ ਆ ਜੀ ਇਹਨੂੰ।
ਠੀਕ ਆ।
ਹਾਂਜੀ ਹਾਂਜੀ।
ਕਿਹੜੀ ਕੰਪਨੀ? ਐਮ।
ਇਹ BKT ਦੇ ਆ ਜੀ।
ਠੀਕ ਆ, ਠੀਕ ਆ ਵੀਰੇ।
ਇਹਦੇ ਅਗਲੇ 750 ਉਰੇ ਆ ਜੀ, 16 ਦੇ ਆ, ਠੀਕ ਹੈ ਜੀ।
ਹਾਂ, ਓਕੇ ਰਿਪੋਰਟ ਆ।
ਹਾਂ, ਇਹਦੇ ਨਾਲ ਇੱਕ ਆਪਾਂ ਹੋਰ ਅਗਲਾ ਮਾਡਲ ਜਿਹੜਾ ਚੌਥਾ, ਉਹ ਵੀ ਜੋਧਾ ਆਲਰਾਊਂਡਰ 4 ਵੀਲ ਡਰਾਈਵ 'ਚ।
ਸੋ ਸੂ ਤਾਂ ਘੈਂਟ ਬਣਾਈ ਆ ਹਨਾ। ਉਹ ਵੀ ਦਿਖਾ ਵੀਰੇ।
ਹਾਂਜੀ, ਇਹਦੇ ਅਗਲੇ
ਆ ਜਿਹੜਾ ਐਤਕੀ ਆਹ ਧੂਏ ਵਾਲੇ ਤੇ ਆ ਜਗਾੜ ਚਲਾਇਆ ਆ ਵੀ ਬਹੁਤ ਸੈੱਟ ਆ ਹਨਾ।
ਬਾਜ ਹਾਂਜੀ, ਇਹ ਬਹੁਤ ਵਧੀਆ ਗਾਰਡ ਨੂੰ ਦਿੱਤਾ ਨਾ, ਇਹ ਹੀਟ ਤੋਂ ਦਿੱਤਾ ਇਹ। ਅਗਲਾ ਨਹੀਂ ਹੱਥ ਲਾਉਣ ਤੋਂ ਬਚਾਅ ਰਹਿੰਦਾ, ਅਗਲਾ ਤੋਂ ਨਹੀਂ ਹੁੰਦਾ ਜੀ।
ਇਹਦੇ ਬਾਰੇ ਦੱਸ ਬਾਈ ਜਿਵੇਂ ਟਾਇਰ ਹਾਂ
ਇਹਨੂੰ ਆਪਾਂ ਇਹਨੂੰ ਸਪੋਰਟ ਲਾਈ ਆਪਾਂ ਨੇ, ਹੈਵੀ ਡਿਊਟੀ ਸਪੋਰਟ ਲਾ ਕੇ ਦਿੱਤੀ ਨਾਲ।
ਆਹਾ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਠੀਕ ਆ।
ਇਹ 4 ਵੀਲ ਡਰਾਈਵ 'ਚ ਬਣਾਇਆ। ਇਹਦੇ 9.5 ਦੇ ਅਗਲੇ ਟਾਇਰ ਆ ਜੀ 24 ਦੇ, ਪਿਛਲੇ 16 ਨੂੰ 28 ਦੇ ਆ।
ਹੂੰ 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 ਹੂੰ
ਇਹ ਵੀ ਆਪਣਾ ਹੈਗਾ ਜੀ 3 ਸਪੀਡ ਹੈ, ਹਾਈ ਲੋ ਮੀਡ।
3 ਸਪੀਡ ਆ।
ਹਾਂਜੀ, ਜਿਹਨੂੰ ਇਹ ਸ਼ਟਲ ਗੇਅਰ 'ਚ ਹੈ 24 ਸਪੀਡਾਂ 'ਚ ਜੀ।
ਅੱਛਾ, 24 ਸਪੀਡਾਂ ਹੈ। ਤੇ ਊਂ ਜਿਹੜਾ ਮਰਜ਼ੀ ਮੰਨ ਲਓ ਵੀ ਕੁਛ ਮਰਜ਼ੀ ਪਾਈ ਫਿਰ ਓਕੇ ਰਿਪੋਰਟ ਆ ਜਮਾ,
ਬਸ ਜੀ ਹਾਂ, ਬਿਲਕੁਲ ਇਹ ਆਲਰਾਊਂਡਰ ਹੈ ਜੀ। ਆਪਾਂ ਛੋਟੇ ਛੋਟਾ, ਵੱਡੇ ਤੋਂ ਵੱਡਾ ਕੰਮ ਜਿਹੜਾ ਮਰਜ਼ੀ ਲੈ ਸਕਦੇ ਹਾਂ।
ਜਿਹੜਾ ਮਰਜ਼ੀ ਕੰਮ ਲੈ ਲਓ,
ਹਾਂ, ਇਹ ਆਲਰਾਊਂਡਰ ਆਪਾਂ ਤਾਂ ਹੀ ਇਹਨੂੰ ਦੱਸਿਆ ਕਿ ਕੈਟਾਗਰੀ ਦਿੱਤੀ।
ਕਰਾਹ ਤੇ ਸੱਟ ਲਓ, ਮਸ਼ੀਨ ਤੇ ਲਾ ਲਓ, ਰੂਟਾਵੀਟਰ ਤੇ ਲਾ ਲਓ, ਬਾਹ ਲਓ, ਵੱਡੇ ਤੋਂ ਵੱਡਾ।
ਬਸ ਜੀ ਬਸ, ਬਸ ਜੀ ਬਸ ਜੀ ਬਸ ਬਸ, ਛੋਟੇ ਤੋਂ ਛੋਟਾ ਕੰਮ, ਵੱਡੇ ਤੋਂ ਵੱਡਾ ਕੰਮ ਉਹ ਕਰ ਸਕਦੇ।
ਹੋਰ ਬਾਈ ਦੱਸੋ ਇਹਦੇ 'ਚ ਫਿਰ ਕੀ ਕੀ ਖੂਬੀ ਆ?
ਹਾਂਜੀ, ਇਹ ਵੀ ਉਹੀ ਆਪਣਾ ਇਹ 'ਚ 3364 cc ਦਾ ਇੰਜਨ ਲਾਇਆ ਕੰਪਨੀ ਨੇ, ਠੀਕ ਹੈ ਜੀ।
ਹਾਂਜੀ। ਹੂੰ ਹੂੰ
ਬਹੁਤ ਹੈਵੀ ਡਿਊਟੀ ਇੰਜਨ ਲਾਇਆ, 3 ਸਿਲੰਡਰ 'ਚ ਇੰਜਨ ਹੈ ਇਹ ਆਪਣਾ, ਠੀਕ ਹੈ ਜੀ।
ਹੂੰ
ਇਹ 4 ਵੀਲ ਡਰਾਈਵ ਹੈ, IPTO clutch 'ਚ ਹੈ ਇਹ।
ਹੂੰ ਹੂੰ।
ਇਹਨੂੰ ਵੀ ਮੀਟਾ ਦੀ ਲਿਫਟ ਜੀ ਹੈ ਜੀ 2400।
ਟਾਇਰ ਕਿਹੜੇ ਨੰਬਰ ਆ ਬਾਈ ਇਹਦੇ?
ਇਹਦੇ 16 ਨੂੰ 28 ਦੇ ਟਾਇਰ।
16 9 28 ਆ ਹੈ।
ਹਾਂਜੀ ਹਾਂਜੀ ਹਾਂਜੀ। ਇਹਨੂੰ ਡਬਲ ਐਕਟਿਵ ਡਿਸਟ੍ਰੀਬਿਊਟਰ ਇਹਨੂੰ ਵੀ ਹੈ।
ਹੂੰ
ਇਹਨੂੰ PTO ਸਪੀਡਾਂ ਦੋ ਹੈ, 540 ਤੇ 750 ਹੈ।
ਹੂੰ।
ਇਹਨੂੰ ਲਿਫਟੋਮੈਟਿਕ ਸਵਿਚ ਵੀ ਹੁੰਦਾ ਜੀ ਆਪਣਾ ਹਾਈਡ੍ਰੋਲਿਕ ਨੂੰ, ਠੀਕ ਹੈ ਜੀ।
ਹਾਂ, ਬਹੁਤ ਫਰਕ ਪਾਤਾ ਐਤਕੀ ਹਨਾ ਬਾਈ ਯਾਰ।
ਬਹੁਤ ਫੀਚਰ ਹੈ ਜੀ, ਬਹੁਤ ਜ਼ਿਆਦਾ ਜੀ ਕੁਆਲਿਟੀ ਵਾਈਜ਼ ਦਾ।
ਬਹੁਤ ਨਵੀਆਂ ਚੀਜ਼ਾਂ ਲੈ ਕੇ ਆਏ ਹੋ, ਕੁਆਲਿਟੀ ਓਕੇ ਫਿਰ?
ਬਿਲਕੁਲ ਬਿਲਕੁਲ, ਇੱਕ ਨੰਬਰ ਜੀ। ਤੇ ਕਿਸੇ ਪਾਸੇ ਕੋਈ ਉਹ ਹੀ ਨਹੀਂ।
ਲੋਗੋ ਲੂਗੋ ਵੀ ਘੈਂਟ ਬਣਾਤਾ ਹਨਾ, ਰੰਗ ਰੁੰਗ ਵੀ ਓਕੇ ਆ।
ਰੰਗ ਦੀ ਕੁਆਲਿਟੀ, ਹਰੇਕ ਚੀਜ਼ ਦੀ ਕੁਆਲਿਟੀ।
ਰੰਗ ਬਾਈ ਫਿਰ ਕਿਹੜਾ ਕਿਹੜਾ ਮਿਲ ਜਾਂਦਾ ਇਹਦੇ ਚ?
ਰੰਗ ਜੀ ਆਪਾਂ ਨੂੰ ਇਹ ਜ਼ਿਆਦਾ ਰੈੱਡ ਜਾਂ ਆਲਰਾਊਂਡਰ ਜਾਂ ਰੈੱਡ ਹੀ ਮਿਲੇਗਾ ਜੀ।
ਠੀਕ ਆ।
ਹਾਂ, ਬਾਕੀ ਜੇ ਵੀ ਡਿਮਾਂਡ ਤੇ ਹੈ, ਹੋਰ ਕੋਈ ਮਿਲ ਸਕਦਾ, ਕੰਪਨੀ ਨੇ ਇੱਕੋ ਰੰਗ ਕੀਤਾ ਜੀ, ਰੈੱਡ ਜੀ।
ਤੇ ਖਿਚਾਈ ਖਚੂਈ ਫਿਰ?
ਹਾਂ, ਪੂਰੀ ਹੈ ਜੀ, ਪੂਰੀ ਜੀ।
ਰਿਪੋਰਟ ਆ ਇਹ ਚਾਰੇ ਫਿਰ ਹੁਣ ਸਾਰੇ ਕਿਤੇ ਮੰਨ ਲਓ ਜਿਹੜੇ ਆਪਣੇ ਡਿਸਟ੍ਰੀਬਿਊਟਰ ਆ ਸਾਰੇ ਸ਼ਹਿਰਾਂ 'ਚ, ਸਾਰੇ ਚਲੇ ਜਾਣਗੇ?
ਹਾਂਜੀ ਹਾਂਜੀ, ਹਾਂ, ਸਾਰੇ ਡੀਲਰਸ਼ਿਪ ਤੇ, ਜਿੱਥੇ ਮਰਜ਼ੀ ਡੀਲਰਸ਼ਿਪ ਹੈ ਜਿਹੜੀ ਆਪਣੇ ਏਰੀਏ ਦੀ, ਹਰੇਕ ਡੀਲਰਸ਼ਿਪ ਤੋਂ ਮਿਲੇਗਾ ਜੀ।
ਸਾਰੇ ਕਿਤੋਂ?
ਹਾਂਜੀ ਹਾਂਜੀ, ਬਾਕੀ ਆਪਣਾ ਕੰਪਨੀ ਦਾ ਟੋਲ ਫ੍ਰੀ ਨੰਬਰ ਹੈਗਾ, ਆਪਾਂ ਉੱਥੇ ਵੀ ਸੰਪਰਕ ਕਰ ਸਕਦੇ ਹਾਂ, ਉੱਥੋਂ ਹੀ ਹੋ ਜਾਏਗਾ।
ਜਿੱਥੋਂ ਮਰਜ਼ੀ।
ਨਹੀਂ ਤਾਂ ਆਪਣੇ ਹਰੇਕ ਜਿਹੜੇ ਸ਼ਹਿਰ ਨਜ਼ਦੀਕ ਆ, ਉਹ ਡੀਲਰਸ਼ਿਪ ਤੋਂ ਆਪਾਂ ਮਿਲੇਗਾ।
ਅੱਛਾ, ਗਾਰੰਟੀ ਗਰੰਟੀ ਓਕੇ?
ਗਾਰੰਟੀ ਹਾਂਜੀ ਹਾਂ, ਪੂਰੀ, ਕੋਈ ਉਹ ਨਹੀਂ।
ਤੇ ਲਾਈਟਾਂ ਲੂਟਾਂ ਵੀ ਪੂਰੀਆਂ
ਪੂਰੇ, ਹਾਂ, ਸਾਰੇ ਉਹ LED ਲਾਈਟਾਂ, LED ਲਾਈਟਾਂ ਜੀ।
ਹਾਂ ਹਾਂ,
ਪੂਰੀ। ਇਹਨੂੰ ਆਪਾਂ ਏਅਰ ਕਲੀਨਰ ਜਿਹੜਾ ਵੱਡਾ ਲਾਇਆ, 8 ਇੰਚੀ ਲਾਇਆ ਜੀ, ਦੇਖੋ ਬੋਨਟ ਖੁੱਲਦਾ।
ਠੀਕ ਆ ਵੀਰੇ।
8 ਇੰਚੀ ਏਅਰ ਕਲੀਨਰ ਲਾਇਆ, ਇੰਜਨ ਨੂੰ ਠੰਡੀ ਵੱਧ ਹਵਾ ਮਿਲੇ, ਫਿਊਲ ਐਵਰੇਜ ਸਹੀ ਰਹੇ।
ਨਹੀਂ ਹੈਗਾ ਵੀ ਕਣਕ ਦੀ ਵਾਢੀ ਗਰਮ ਗਰਮ ਹੋ ਜੂ।
ਨਾ ਨਾ, ਕੋਈ ਚੀਜ਼ ਰੇਡੀਏਟਰ ਵੱਡੇ ਸਾਈਜ਼ ਦਾ ਲਾਇਆ ਜੀ ਆਪਾਂ ਨੇ, ਦੇਖੋ।
ਠੀਕ ਆ ਵੀਰੇ।
ਹਾਂਜੀ। ਤੇ ਹੈਵੀ ਡਿਊਟੀ ਬਰੰਟ ਐਕਸ ਬੀਮ ਬ੍ਰੈਕਟ ਇਹਦੀ ਪੂਰੀ, ਕੋਈ ਉਹ ਨਹੀਂ ਜੀ।
ਉੱਤੇ ਵੀਰੇ ਨੰਬਰ ਵੀ ਲਿਖਾਂਗੇ, ਇੱਥੋਂ ਦਾ ਐਡਰੈਸ ਦੱਸ ਦਿਓ ਵੀਰੇ ਇੱਕ ਵਾਰੀ।
ਇਹ ਆਪਣੇ ਪ੍ਰੀਤ ਟਰੈਕਟਰ ਕੰਪਨੀ ਹੈ ਜੀ, ਨਾਭਾ।
ਹਾਂ, ਨਾਭੇ ਜੀ, ਹਨਾ?
ਹਾਂਜੀ, ਜਿੱਥੇ ਆਪਣਾ ਮੈਨੂਫੈਕਚਰਿੰਗ ਹੁੰਦਾ ਹੈ।
ਹਾਂਜੀ ਹਾਂ।
ਇਹ ਪਟਿਆਲਾ ਨਾਭਾ ਰੋਡ ਦੇ ਉੱਤੇ ਹੈ ਜੀ।
ਨਾਭਾ ਰੋਡ ਦੇ ਉੱਤੇ। ਹਾਂ। ਹੋਰ ਬਾਈ ਕੁਝ ਦੱਸਣ ਵਾਲਾ ਚਾਰੇ ਟਰੈਕਟਰਾਂ 'ਚ? ਹੋ ਗਏ ਓਕੇ ਰਿਪੋਰਟ?
ਹਾਂ, ਪੂਰੇ, ਕਿਸੇ ਪਾਸੇ ਵੀ ਕੋਈ ਉਹ ਨਹੀਂ ਹੈਗੀ।
ਬਾਕੀ ਅਗਲਾ ਜਦੋਂ ਪਹੁੰਚੂਗਾ ਫਿਰ ਸਾਰਾ ਕੁਝ ਹੀ ਪਤਾ ਲੱਗ ਜੂ।
ਦੇਖ ਕੇ, ਚੀਜ਼ ਦੇਖ ਕੇ, ਸਾਡੇ ਦੱਸਣ ਅਗਲੇ ਦੇਖਣ ਨਾਲ ਬਹੁਤ ਫਰਕ ਪੈਂਦਾ ਜੀ। ਆ ਕੇ ਬਹਿ ਕੇ ਦੇਖੇ
ਦੱਸਣ ਨਾਲੋਂ ਜਦੋਂ ਬੰਦਾ ਆਉਂਦਾ, ਰੇਟ ਦਾ ਵੀ ਬਣ ਜਾਂਦਾ, ਦੇਖਿਆ ਵੀ ਜਾਂਦਾ, ਚਲਾ ਕੇ ਵੀ ਦੇਖਿਆ ਜਾਂਦਾ ਹਨਾ, ਫੇਰ ਗੱਲ ਬਣਦੀ।
ਬਸ, ਜਦੋਂ ਆਪਾਂ ਕੋਈ ਚਲਾ ਕੇ ਦੇਖਾਂਗੇ ਤਾਂ ਆਪਣੇ ਆਪ ਹੀ ਫਰਕ ਪਤਾ ਲੱਗੇਗਾ ਮਹਿਸੂਸ।
ਲਓ ਬਾਈ ਜੀ, ਧੰਨਵਾਦ। ਆ ਚਾਰੇ ਟਰੈਕਟਰ ਬਾਈਆਂ ਨੇ ਨਵੇਂ ਲਾਂਚ ਕੀਤੇ ਸੀ ਤੇ ਉੱਤੇ ਨੰਬਰ ਵੀ ਪਾਵਾਂਗੇ, ਜਰੂਰ ਆਪਦੇ ਆਪਦੇ ਸ਼ਹਿਰਾਂ 'ਚ ਤੁਸੀਂ ਪਹੁੰਚਿਓ ਤੇ ਕਿਸਾਨ ਭਰਾਵਾਂ ਲਈ ਬਹੁਤ ਫਾਇਦੇਮੰਦ ਹੋਊਗਾ। ਬਾਈ ਨੇ ਬਹੁਤ ਕੁਝ ਦੱਸਿਆ ਇਹਨਾਂ ਬਾਰੇ ਨਵਾਂ। ਧੰਨਵਾਦ ਜੀ।
ਧੰਨਵਾਦ।